ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਾਜੀ ਨਵਾਜੀ ਸਾਧ ਸੰਗਤ ਪੂਰੇ ਦੇਸ਼ ਚੋਂ ਵਕਤ ਵਕਤ ਪਰਮਾ ਵਕ ਵਕ ਸੰਪਰਦਾਵਾਂ ਕੋਣੇ ਬڑے ਗੁਣੀ ਗਿਆਨੀ ਮਹਾਪੁਰਸ਼ ਅੱਜ ਸਵੇਰ ਤੋਂ ਸਰਬ ਧਰਮ ਸੰਮੇਲਨ ਦੇ ਵਿੱਚ ਆਪਣਾ ਆਪਣਾ ਸੰਪਰਦਾ ਵੱਲੋਂ ਆਪਣੇ ਆਪਣੇ ਧਰਮ ਵੱਲੋਂ ਸਾਬ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦੀ 350ਵੀਂ ਸ਼ਹੀਦੀ ਸ਼ਤਾਬ ਦੀ ਮਨਾ ਰਹੇ ਆ ਉਸ ਸੰਬੰਧ ਚ ਆਪੋ ਆਪਣੇ ਤਰੀਕੇ ਨਾਲ ਨਤਮਸਤਕ ਹੋਣ ਲਈ ਇੱਥੇ ਪਹੁੰਚੇ ਨੇ ਮੈਂ ਮੇਜ਼ਬਾਨ ਹੋਣ ਦੇ ਨਾਤੇ ਹੋਸਟ ਹੋਣ ਦੇ ਨਾਤੇ ਮੈਂ ਸਭ ਦਾ ਇਸ ਪਵਿੱਤਰ ਧਰਤੀ ਸ਼੍ਰੀ ਨਨਪੁਰ ਸਾਹਿਬ ਵਿਖੇ ਪਹੁੰਚਣ ਤੇ ਸਵਾਗਤ ਵੀ ਕਰਦਾ ਜੀ ਆਇਆਂ ਨੂੰ ਵੀ ਕਹਿਣਾ ਔਰ ਮੇਜ਼ਬਾਨ ਹੋਣ ਦੇ ਨਾਤੇ ਕੋਈ ਕਮੀ ਪੇਸ਼ੀ ਸਮਾਗਮ ਦੇ ਦੌਰਾਨ ਕੋਈ ਰਹੀ ਹੋਵੇ ਉਹਦੇ ਲਈ ਮਾਫੀ ਵੀ ਚਾਹਨਾ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰੇ ਖਿਆਲ ਚ ਅੱਜ ਇਸ ਮੰਚ ਤੋਂ ਕੁਝ ਬੋਲਣਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ ਜਦੋਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਹੋਵੇ ਤੇ ਇੰਨੇ ਗੁਣੀ ਗਿਆਨੀ ਵਿਦਵਾਨ ਮਹਾਪੁਰਸ਼ ਬੰਦੇ ਬੈਠੇ ਹੋਣ ਤਾਂ ਮੇਰੇ ਵਰਗੇ ਤੁਛ ਬੁੱਧੀ ਵਾਲੇ ਨੂੰ ਬੋਲਣਾ ਜਿਆਦਾ ਸ਼ੋਭਾ ਨਹੀਂ ਦਿੰਦਾ ਮੈਂ ਸਿਰਫ ਧੰਨਵਾਦ ਕਰਨ ਲਈ ਉੱਠਿਆ ਮੈਂ ਸਿਰਫ ਇੰਨੇ ਕਹੂੰਗਾ ਜੋ ਮੇਰੇ ਪੜਨ ਮੁਤਾਬਕ ਜਿੰਨਾ ਕਿ ਮੈਂ ਗਿਆਨ ਹਾਸਲ ਕੀਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਬਹੁਤ ਸਾਰੀਆਂ ਵਿਚਾਰਾਂ ਹੋਈਆਂ ਹਰ ਧਰਮ ਦੇ ਵੱਲੋਂ ਵਿਚਾਰਾਂ ਹੋਈਆਂ ਇਸ ਸਟੇਜ ਤੋਂ ਗਵਰਨਰ ਸਾਹਿਬ ਦਾ ਇੱਥੇ ਆਉਣਾ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਪਰਿਵਾਰਾਂ ਸਮੇਤ ਆਉਣਾ ਸਾਰੀ ਕੈਬਨਿਟ ਅਸੀਂ ਪ੍ਰਬੰਧਕਾਂ ਅਸੀਂ ਅੱਗੇ ਲੱਗੇ ਹੋਏ ਨਹੀਂ ਹੈਗੇ ਅਸੀਂ ਪਿੱਛੇ ਆ ਸੰਤਾ ਮਹਾਂਪੁਰਸ਼ਾਂ ਦੀ ਅਗਵਾਈ ਚ ਅਸੀਂ ਪਿੱਛੇ ਰਹਿ ਕੇ ਉਹਨਾਂ ਦੀ ਹਦਾਇਤ ਨੂੰ ਮੰਨਦੇ ਹੋਏ ਉਹਨਾਂ ਦੀਆਂ ਮਰਿਆਦਾਵਾਂ ਜਿਹੜੀਆਂ ਨੇ ਗੁਰੂ ਸਾਹਿਬ ਦੀਆਂ ਉਹਨਾਂ ਦੀ ਪਾਲਣਾ ਕਰਦੇ ਹੋਏ ਅਸੀਂ ਉਹਨਾਂ ਦੇ ਹੁਕਮਾਂ ਨੂੰ ਫੁੱਲ ਚੜਾਉਂਦੇ ਆ ਕਿਉਂਕਿ ਜੋ ਕੁਰਬਾਨੀ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ ਉਹਨੂੰ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਇਸੇ ਮੰਚ ਤੋਂ ਅੱਜ ਇਹ ਬੋਲਿਆ ਗਿਆ ਕਿ ਜੇ ਧਰਤੀ ਨੂੰ ਸਲੇਟ ਬਣਾ ਲਿਆ ਜਾਵੇ ਪੂਰੀ ਧਰਤੀ ਨੂੰ ਸਲੇਟ ਬਣਾ ਲਿਆ ਜਾਵੇ ਪੂਰੀ ਧਰਤੀ ਤੇ ਮੌਜੂਦ ਦਰਖਤਾਂ ਨੂੰ ਪੈਨ ਬਣਾ ਲਿਆ ਜਾਵੇ ਤੇ ਪੂਰੀ ਧਰਤੀ ਤੇ ਮੌਜੂਦ ਸਮੁੰਦਰਾਂ ਸਾਗਰਾਂ ਝੀਲਾਂ ਦੇ ਪਾਣੀਆਂ ਨੂੰ ਸਿਆਹੀ ਬਣਾ ਲਿਆ ਜਾਵੇ ਤਾਂ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਨਹੀਂ ਲਿਖਿਆ ਜਾ ਸਕਦਾ ਤਾਂ ਫਿਰ ਸਾਡੇ ਪੈਨ ਸਾਡੀਆਂ ਕਲਮਾਂ ਤਾਂ ਬਹੁਤ ਛੋਟੀਆਂ ਰਹਿ ਜਾਂਦੀਆਂ ਆਪ ਦਾਦੇ ਦਾ ਬਲੀਦਾਨ ਜਦੋਂ ਆਪ ਦਾਦਾ ਬਣੇ ਪੋਤਿਆਂ ਤੱਕ ਦਾ ਬਲੀਦਾਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ ਫਿਰ ਸ੍ਰੀ ਗੁਰੂ ਹਰगोਬਿੰਦ ਸਿੰਘ ਜੀ ਦੀ ਕੁਰਬਾਨੀ ਫਿਰ ਆਪਣੀ ਕੁਰਬਾਨੀ ਫਿਰ ਚਾਰੇ ਪੋਤਿਆਂ ਦੀ ਕੁਰਬਾਨੀ ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਮਾਤਾ ਗੁਜਰ ਕੌਰ ਦੀ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਦੁਨੀਆ ਦੀ ਕਿਸੇ ਕਿਤਾਬ ਚ ਹੋਰ ਕਿਤੇ ਮਿਲਦਾ ਨਹੀਂ ਕੀ ਅੱਜ ਉਹਨਾਂ ਜਲਾਦਾ ਨੂੰ ਜਿਸ ਤਰ੍ਹਾਂ ਸੰਤ ਬਾਬਾ ਬੁੱਢਾ ਦਲ ਦੇ ਮੁਖੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਪ੍ਰਬੰਧ ਦੇ ਵਿੱਚ ਸਾਡਾ ਸਹਿਯੋਗ ਕੀਤਾ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਬਾਬਾ ਬਲਵੀਰ ਜੀ ਨੇ ਕਿਉਂ ਨਾ ਜਲਾਦਾ ਨੂੰ ਕੋਈ ਨਹੀਂ ਜਾਣਦਾ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸੀਸ ਕਟਿਆ ਜਿਨ੍ਹਾਂ ਨੇ ਭਾਈ ਸਤੀਦਾਸ ਭਾਈ ਮਤੀਦਾਸ ਭਾਈ ਦਿਆਲਾ ਜੀ ਨੂੰ ਉੱਬਲਦੇ ਤੇਗਿਆਂ ਚ ਉਬਾਲਿਆ ਸੀਸ ਉੱਤੇ ਆਰੇ ਚੱਲੇ ਰੂਹ ਬਨ ਕੇ ਅੱਗਾਂ ਦੇ ਵਿੱਚ ਸਾੜਿਆ ਉਹਨਾਂ ਨੂੰ ਕੋਈ ਨਹੀਂ ਜਾਣਦਾ ਜੀ ਇੱਥੇ 350 ਸਾਲ ਬਾਅਦ ਮੇਲੇ ਲੱਗ ਰਹੇ ਆ ਨਤਮਸਤਕ ਹੋ ਰਹੇ ਆ ਆਹੀ ਜਿਨ੍ਹਾਂ ਜਲਾਦਾ ਨੇ ਦੀਵਾਰ ਚਿਣੀ ਸਰਹੰਦ ਦੀ ਕੋਈ ਨਹੀਂ ਜਾਣਦਾ ਜੀ ਔਰੰਗਾਬਾਦ ਜਾ ਕੇ ਦੇਖਿਓ ਔਰੰਗਜੀਤ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਹੈ ਨਹੀਂ ਜੀ ਇੱਧਰ ਨਤਮਸਤਕ ਉਹਨਿਆਂ ਹਰ ਰੋਜ਼ ਗੁਰੂ ਸਾਹਿਬ ਦੀ ਮਹਿਮਾ ਹਰ ਰੋਜ਼ ਸਰਬੱਤ ਦੇ ਭਲੇ ਦੀ ਬਾਣੀ ਹਰ ਰੋਜ਼ ਉਹਨਾਂ ਦੇ ਸ਼ਸਤਰਾਂ ਦੀ ਪੂਜਾ ਹਰ ਰੋਜ਼ ਉਹਨਾਂ ਦੀ ਚੰਡੀ ਦੀ ਵਾਰ ਹਰ ਰੋਜ ਉਹਨਾਂ ਦੁਆਰਾ ਦੇਸ਼ ਵਾਪਰ 모ਹੇ ਹੈ ਸ਼ੁਭ ਕਰਮਨ ਤੇ ਕਭ ਹਣਾ ਟਰੂੰ ਹਰ ਰੋਜ ਗੂੰਗੜਾਏ ਜਾਂਦੇ ਨੇ ਸਪੀਕਰਾਂ ਚ ਐਲਾਨ ਹੁੰਦੇ ਨੇ ਇਹ ਕੋਈ ਛੋਟੀਆਂ ਮੋਡੀਆਂ ਕੁਰਬਾਨੀਆਂ ਨਹੀਂ ਇਹ ਕੋਈ ਆਪਣੇ ਲਈ ਨਹੀਂ ਜਿਸ ਵੇਲੇ ਪਟਨਾ ਸਾਹਿਬ ਚ ਬਾਲ ਸ਼੍ਰੀ ਗੋਵਿੰਦਰਾਏ ਦਾ ਜਨਮ ਹੋਇਆ ਉਸ ਵੇਲੇ ਪਿਤਾ ਜੀ ਹੈ ਨਹੀਂ ਸੀ ਉੱਥੇ ਜਦੋਂ ਉਹ ਕਿਸ਼ੋਰ ਅਵਸਥਾ ਚਾਹੇ ਉਦੋਂ ਉਹਨਾਂ ਦੇ ਪਹਿਲੀ ਵਾਰ ਦੇਖਿਆ ਉਹਨਾਂ ਨੂੰ ਆਪਾਂ ਦੇਖਦੇ ਆਂ ਵੱਡੇ ਵੱਡੇ ਪਲੇਅਰ ਮੈਚ ਛੱਡ ਕੇ ਆ ਜਾਂਦੇ ਆ ਜੇ ਘਰੇ ਕੋਈ ਦੁੱਖ ਜਾਂ ਸੁੱਖ ਹੋਵੇ ਤੇ ਇਧਰ ਕੋਈ ਆਪਣੇ ਲਈ ਨਹੀਂ ਆਸਾਮ ਢਾਕੇ ਤੋਂ ਲੈ ਕੇ ਕਿੱਥੇ ਕਿੱਥੇ ਜੰਗਲਾਂ 'ਚ ਫਿਰ ਕੇ ਤੇ ਸੱਚ ਦਾ ਹੋਕਾ ਦੇ ਰਹੇ ਸੀ ਮਾਨਵਤਾ ਦਾ ਹੋਕਾ ਦੇ ਰਹੇ ਸੀ ਆਪਣੇ ਘਰੇ ਬਾਝ ਪਤਾ ਲੱਗਿਆ ਕਿ ਘਰੇ ਹੋਰ ਪ੍ਰਕਾਸ਼ ਹੋਇਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਕੁਰਬਾਨੀਆਂ ਨੇ ਜੀ ਕਿਸੇ ਵਾਸਤੇ ਆਪਣੇ ਲਈ ਤਾਂ ਹਰੇ ਕਰਦਾ ਹੈ ਕਿ ਕਿਸੇ ਵਾਸਤੇ ਕੁਰਬਾਨੀਆਂ ਦੀ ਇਸ ਤੋਂ ਵੱਡੀ ਮਿਸਾਲ ਨਹੀਂ ਮਿਲ ਸਕਦੀ ਮਾਨਵਤਾ ਦੀ ਇਤੋਂ ਵੱਡੀ ਮਨੁੱਖਤਾ ਦੀ ਮਿਸਾਲ ਨਹੀਂ ਮਿਲ ਸਕਦੀ ਇਤੋਂ ਵੱਡੀ ਤਿਆਗ ਦੀ ਮਿਸਾਲ ਨਹੀਂ ਮਿਲ ਸਕਦੀ ਤਿਆਗਮਲ ਨਾਮ ਰੱਖਿਆ ਸੀ ਤੇ ਜਿਸ ਵੇਲੇ ਤੇਗਵਾਹੀ 13 ਸਾਲ ਦੀ ਉਮਰ ਚ ਪਹਿਲੀ ਵਾਰ ਜਦੋਂ ਤੇਗਵਾਹੀ ਤਾਂ ਫਿਰ ਉੱਥੋਂ ਪਿਤਾ ਜੀ ਨੇ ਕਿਹਾ ਤੂੰ ਤਿਆਗਮਲ ਨਹੀਂ ਤੂੰ ਤੇਗਵਾਦਰ ਹੈ ਗੱਲ ਕੇ ਇਨਕਾਰ ਕਰਾ ਕੇ ਆਵੇ ਤੁੰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਪਾਵੇ ਫਾਸਿ ਪਾਸ਼ਾ ਮਾਂ ਦਾ ਗਿਆਨ ਸ਼ਸਤਰ ਵਿਦਿਆ ਤੇ 26 ਸਾਲ 9 ਮਹੀਨੇ 13 ਦਿਨ ਬਾਬੇ ਬਕਾਲੇ ਬਹਿ ਕੇ ਜਪ ਸਮਾਧੀ ਲਾਉਣੀ ਜਿੱਥੇ 22 ਨਕਲੀ ਨਕਲੀ ਦਾਵੇਦਾਰ ਵੀ ਬੈਠੇ ਸੀ 22 ਆਪਣੇ ਆਪਣੇ ਮੰਝੇ ਡਾਹੀ ਮੱਖਣ ਸ਼ਾ ਲਵਾਣਾ ਦੀਆਂ ਮੋਹਰਾਂ ਦੇ ਲਾਲਚ ਚ ਤੇ ਉਥੋਂ ਫਿਰ ਗੁਰੂ ਲਾਧੋਰੇ ਦਾ ਹੋਕਾ ਇਹ ਕੋਈ ਆਮ ਗੱਲ ਨਹੀਂ ਜੀ ਉਥੇ ਦੱਸਣਾ ਕਿ ਮੱਖਣ ਛਾ ਲਬਾਣਾ ਜੀ ਸੁਖਿਆ 500 ਸੀ ਜਦੋਂ ਜਹਾਜ਼ ਫਸ ਗਿਆ ਸੀ ਤੂਫਾਨਾਂ ਚ ਤੇ ਸਾਰਿਆਂ ਪੰਜ ਨਾਲ ਮੈਂ ਗੁਰੂ ਨੂੰ ਕੀ ਜਵਾਬ ਦੇਵਾਂਗਾ ਉੱਪਰ ਜਾ ਮੈਂ ਸੱਚੇ ਪਾਤਸ਼ਾਹ ਨੂੰ ਕੀ ਜਵਾਬ ਦੇਵਾਂਗਾ ਵੀ 100 ਗੁਣਾ ਘੱਟ ਉਦੋਂ ਪਤਾ ਲੱਗ ਗਿਆ ਕਿ ਅਸਲੀ ਇਹਨਾਂ ਚ ਆਹੀ ਹੈ ਅਸਲੀ ਦਾਵੇਦਾਰ ਸਾਨੂੰ ਲੱਭ ਕੇ ਦਿੱਤੇ ਹੋਏ ਆ ਸਾਡੇ ਪੁਰਖਿਆਂ ਨੇ ਸੋ ਬਹੁਤ-ਬਹੁਤ ਮੈਂ ਧੰਨਵਾਦ ਕਰਦਾ ਹਜੇ ਇਹ ਫੰਕਸ਼ਨ ਜਿਹੜੇ ਇਹ ਸਮਾਗਮ ਨੇ ਇਹ ਹਜੇ ਸ਼ੁਰੂ ਹੋਇਆ ਅੱਜ ਇਹ ਕੋਈ 25 ਤਰੀਕ ਨੂੰ ਜਾਂ 29 ਤਰੀਕ ਨੂੰ ਖਤਮ ਨਹੀਂ ਹੋਣ ਲੱਗੇ ਇਹ ਪੂਰਾ ਸਾਲ ਚੱਲਣਗੇ 351ਵਾਂ ਸਾਲ ਵੀ ਇਦਾਂ ਹੀ ਮਨਾਵਾਂਗੇ ਗੱਡ ਕੇ ਨਿਕਾਰਾ ਗਏ ਫਤੇ ਪਾਵੇਂ ਆਹ ਹੋ ਜਾਵੇ ढेढे महापुरुषਾਂ ਦੀ ਹਾਜ਼ਰੀ ਹੋਣੀ ਇੱਕੋ ਮੰਚ ਤੋਂ ਸਾਰਿਆਂ ਦਾ ਇਕੱਠੇ ਬੋਲਣਾ ਚਾਹੇ ਉਹ ਜਮੇਰ ਸ਼ਰੀਫ ਵਾਲੇ ਚਾਹੇ ਉਹ ਜੈਨ ਧਰਮ ਵਾਲੇ ਚਾਹੇ ਉਹ ਕਾਰ ਸੇਵਾ ਵਾਲੇ ਚਾਹੇ ਉਹ ਰਾਧਾ ਸਵਮੀ ਵ્યાਸ ਵਾਲੇ ਭਾਵੇਂ ਉਹ ਬੁੱਢਾ ਦਲ ਵਾਲੇ ਭਾਵੇਂ ਉਹ ਨਿਰਮਲ ਸੰਪਰਦਾ ਵਾਲੇ ਭਾਵੇਂ ਉਹ ਨਿਜਾਮੁਦੀਨ ਮਕਦਸ ਪਲ ਸਥਾਨ ਤੋਂ ਆਏ ਹੋਏ ਚਾਹੇ ਉਹ ਕਿਸੇ ਹੋਰ ਸੰਪਰਦਾ ਪੂਰੇ ਦੇਸ਼ ਚੋਂ ਅਸੀਂ ਬੁਲਾਇਆ ਖੁੱਲਾ ਸੰਦਾ ਪ੍ਰਬੰਧਾਂ ਦਾ ਮੈਂ ਦੱਸ ਸਕਦਾ 700 ਈ ਰਿਕਸ਼ਾ ਖੜਾ ਹੈ ਜਿੱਥੇ ਤੁਹਾਨੂੰ ਮਿਲਦਾ ਜਿੱਥੇ ਜਾਣਾ ਹੈ ਬਹਿ ਜਾਓ ਜਿੱਥੇ ਉਤਰਨਾ ਹੈ ਉਤਰ ਜਾਓ ਕੋਈ ਪੈਸਾ ਨਹੀਂ ਕੁਛ ਨਹੀਂ 20 ਮਿੰਨੀ ਬੱਸਾਂ ਚੱਲ ਰਹੀਆਂ ਨੇ 20 ਤੋਂ ਜ਼ਿਆਦਾ ਡਾਕਟਰੀ ਕੈਂਪ ਲੱਗੇ ਨੇ ਕਲੀਨਿਕ ਬਣੇ ਹੋਏ ਨੇ ਜਗਾ ਜਗਾ ਤੇ ਤੁਸੀਂ ਜਾਓਗੇ ਸ਼ਹਿਰ ਚ ਕਿਤੇ ਵੀ ਜਾਓਗੇ ਤੁਹਾਨੂੰ ਗੁਰਬਾਣੀ ਕਿਤੋਂ ਨਾ ਕਿਤੋਂ ਕੰਨੀ ਪਾਉਗੀ ਗੁਰੂ ਸਾਹਿਬ ਦੀ ਰੱਚੀ ਹੋਈ ਬਾਣੀ ਗੁਰੂ ਸਾਹਿਬ ਨੇ ਬਹੁਤ ਰਾਗਾਂ ਚ ਰਾਮਕਲੀ ਗੌੜੀ ਸਾਰੰਗ ਬੜੇ ਰਾਗਾਂ ਚ ਗੁਰੂ ਸਾਹਿਬ ਨੇ ਬਾਣੀ ਉਚਰੀ ਐ ਸੋ ਅਸੀਂ ਤਾਂ ਬਹੁਤ ਤੁੱਛ ਗਿਆਨੀ ਆ ਮੈਂ ਤਾਂ ਐਸੇ ਗੱਲ ਦੀ ਖੁਸ਼ੀ ਆ ਮੈਂ ਮਹਾਪੁਰਸ਼ਾਂ ਨੂੰ ਵੀ ਕਹਿਣਾ ਚਾਹਨਾ ਆ ਸੰਗਤ ਨੂੰ ਵੀ ਕਹਿਣਾ ਚਾਹਨਾ ਤੁਸੀਂ ਘਰ ਸਾਡੇ ਆਏ ਅਸੀਂ ਫੁੱਲੇ ਨਾਲ ਸਮਾਏ ਸਾਡੇ ਘਰ ਤਸ਼ਰੀਫ ਲੈ ਆਉਣ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਤੁਸੀਂ ਆਏ ਹੋ ਦੇਸ਼ਾਂ ਵਿਦੇਸ਼ਾਂ ਚੋਂ ਆਏ ਹੋ ਜਿਵੇਂ ਕਿਵੇਂ ਕਰਕੇ ਪਹੁੰਚੇ ਹੋ ਤੇ ਅੱਧੇ ਰਾਤ ਚ ਹੋਣਗੇ ਪਹੁੰਚਣਗੇ ਆਓ ਆਪਾਂ ਆਪਣੇ ਗੁਰੂ ਸਾਹਿਬ ਦੇ ਕੁਰਬਾਨੀਆਂ ਨੂੰ ਯਾਦ ਵੀ ਕਰੀਏ ਉਹਨਾਂ ਬਾਰੇ ਪੜ੍ਹੀਏ ਤੇ ਆਪਣੇ ਬੱਚਿਆਂ ਨੂੰ ਦੱਸਿਏ ਕਿ ਆਹ ਕੁਰਬਾਨੀਆਂ ਹੁੰਦੀਆਂ ਇਨੂੰ ਕੁਰਬਾਨੀ ਕਹਿੰਦੇ ਆ ਅਸੀਂ ਗਏ ਕਸ਼ਮੀਰ ਸ਼੍ਰੀਨਗਰ ਜਿੱਥੋਂ ਪੰਡਿਤ ਕਿਰਪਾ ਰਾਮ ਜੀ ਚੱਲੇ ਜੱਥਾ ਲੈ ਕੇ ਉਹ ਜੱਥਾ ਵੀ ਇੱਥੇ ਪਹੁੰਚਿਆ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਉਹਨਾਂ ਪੰਡਤਾਂ ਦੀਆਂ ਪੁਸ਼ਤਾਆਂ ਦੀਆਂ ਅਗਲੀਆਂ ਪੀੜ੍ਹੀਆਂ ਜਿਹੜੇ ਆਏ ਸੀ ਆਏ ਤੱਕ ਤਾਂ ਸਾਨੂੰ ਪੜਾਇਆ ਗਿਆ ਲੇਖਾਂ 'ਚ 8ਵੀਂ 10ਵੀਂ ਕਲਾਸ ਦੇ ਲੇਖ ਹੁੰਦੇ ਸੀ ਇੱਥੇ ਤੱਕ ਤਾਂ ਪੜਾਇਆ ਗਿਆ ਬਾਅਦ ਚ ਇਹ ਪੜਿਆ ਕਿ ਜਿਹੜੇ ਪੰਡਿਤ ਕਿਰਪਾ RAM ਸੀ ਉਹ ਵਾਪਸ ਨਹੀਂ ਗਏ ਫਿਰ ਜਦੋਂ ਸੀਸ ਚਾਂਦਨੀ ਚੌਕ ਤਾਰਤਾ ਤੇ ਧਰਮ ਦਾ ਜਿਹੜਾ ਜ਼ਬਰਦਸਤੀ ਧਰਮ ਬਦਲਾਉਣ ਦਾ ਜਿਹੜਾ ਸਿਲਸਿਲਾ ਬੰਦ ਹੋ ਗਿਆ ਤਾਂ ਪੰਡਿਤ ਕਿਰਪਾ RAM ਜੀ ਖੰਡੇ ਬਾਟੇ ਦਾ ਮਰਿਸ਼ਕ ਕੇ ਕਿਰਪਾ ਸਿੰਘ ਬਣੇ ਤੇ ਚਮਕੌਰ ਦੀ ਗੜੀ 'ਚ ਸ਼ਹੀਦੀ ਪ੍ਰਾਪਤ ਕੀਤੀ। ਇਹ ਕੇ ਬਹੁਤ ਘੱਟ ਲੋਕਾਂ ਨੂੰ ਪਤਾ ਹੋ। ਸਾਨੂੰ ਇਹ ਪੜਾਇਆ ਨਹੀਂ ਗਿਆ। ਅਸੀਂ ਹੁਣ ਇਹ ਤૈયਿਆ ਕੀਤਾ ਹੈ। ਅਸੀਂ ਇਹ ਫੈਸਲਾ ਕੀਤਾ ਹੈ ਕਿ ਇਹ ਚੀਜ਼ਾਂ ਸਾਰੀਆਂ ਅਸੀਂ ਪਾਠਕ੍ਰਮ 'ਚ ਲਾ ਕੇ ਆਉਣ ਵਾਲੀਆਂ ਪੀੜ੍ਹੀ ਨੂੰ ਅਸੀਂ ਪੜ੍ਹਾਵਾਂਗੇ। ਇਹ ਦੱਸਾਂਗੇ ਕਿ ਉਹ ਆਏ ਸੀ ਆਪਣਾ ਧਰਮ ਬਚਾਉਣ ਤੇ ਆਪਣੀਆਂ ਆਪਣੀਆਂ ਕੁਰਬਾਨੀਆਂ ਦੇ ਕੇ ਚਲੇ ਗਏ। ਇੰਨੇ ਪ੍ਰਭਾਵਿਤ ਹੋਏ। ਉਹ ਗੁਰੂ ਸਾਹਿਬ ਦੀ ਕੁਰਬਾਨੀ ਤੋਂ ਕਿ ਉੱਠ ਕੇ ਤੁਰਪੇ ਨਾਲ ਉਥੇ ਆਗਰੇ ਗ੍ਰਿਫਤਾਰੀ ਹੋਈ ਫਿਰ ਕਾਲ ਕੋਠਰੀ ਚ ਰੱਖਿਆ ਗਿਆ ਬਥੇਰਾ ਮਨਾਇਆ ਗਿਆ ਤਾਂ ਗੁਰੂ ਸਾਹਿਬ ਕਹਿੰਦੇ ਧਰਮ ਕੋਈ ਕੱਪੜਾ ਨਹੀਂ ਹੈਗਾ ਐਂ ਬਦਲ ਲੋ ਇਹ ਰੂਹ ਦੀ ਖੁਰਾਕ ਹੈ ਐਦਾਂ ਨਹੀਂ ਬਦਲ ਸਕਦੇ ਤੁਸੀਂ ਤਾਂ ਫਿਰ ਉਥੋਂ ਫਿਰ ਇਰਾਦੇ ਟੁੱਟੇ ਉਹਨਾਂ ਜ਼ਾਲਿਮਾਂ ਦੇ ਕਿ ਨਹੀਂ ਹੈਗੇ ਨੇ ਧਰਤੀ ਤੇ ਅਜੇ ਵੀ ਕੋਈ